ਹਾਂਜੀ ਵੀਰੇ, ਸਤਿ ਸ੍ਰੀ ਅਕਾਲ। Satkar pets care point ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲੋ ਜੀ ਬਾਈ, ਅੱਜ ਦੇਖਣ ਤੋਂ ਪਤਾ ਲੱਗਿਆ ਹੋਊਗਾ, ਫਨ ਕਰਨ ਲੱਗੇ ਆ ਬੱਚੇ। ਤੇ ਜੌਂ ਬੀਜਣ ਦੀ ਤਕਨੀਕ ਥੋੜੀ ਦੱਸਦੇ ਆ ਤੁਹਾਨੂੰ ਅਸੀਂ ਕਿਸ ਟਾਈਪ 'ਚ ਬੀਜਦੇ ਹੁੰਦੇ ਆ। ਤੇ ਜੌਂ ਬਹੁਤ ਸੋਹਣੇ ਹੁੰਦੇ ਨੇ। ਇੱਕ ਕੋਸ਼ਿਸ਼ ਕਰਿਆ ਕਰੋ ਕਿ ਕਣਕ ਵੀ ਬੀਜਿਆ ਕਰੋ ਯਾਰ, ਕਿਉਂਕਿ ਹੁਣ ਜਿਹੜੀ ਅੱਗੇ ਫਸਲ ਆਣੀ ਹੈਗੀ ਉਹ ਕਣਕ ਦੀ ਆਣੀ ਹੈ। ਕਣਕ ਵੀ ਬਹੁਤ ਸੋਹਣੀ ਹੁੰਦੀ ਆ। ਤੇ ਇਹ ਵੀਰੇ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਅਸੀਂ ਮਿੱਟੀ ਥੋੜੀ ਜੀ ਡਲੀਆਂ ਭੋਰ ਕੇ ਹਨਾ ਪਾਈਆਂ ਨੇ ਵਿੱਚ, ਤੇ ਉਸ ਤੋਂ ਬਾਅਦ ਜੌਂ ਭੇ ਕੇ ਰੱਖੇ ਸੀ ਅਸੀਂ 2 ਘੰਟਿਆਂ ਲਈ। ਠੀਕ ਹੈ ਜੀ, 2 ਘੰਟਿਆਂ ਲਈ ਜੌਂ ਭਿਓ ਸੀਗੇ। ਤੇ ਹੁਣ ਇਹਨਾਂ ਵਿੱਚ ਬਾਹਲੇ ਜ਼ਿਆਦਾ ਨਹੀਂ, ਉਨੇ ਕੀ ਪਾਣੇ ਨੇ। ਤੇ ਐਦਾਂ ਦੇਖੋ, ਆ ਜਿਹੜੀ ਜਗ੍ਹਾ ਪਲੇਸ ਹੈਗੀ ਆ ਨਾ, ਇਹਨੂੰ ਕਵਰ ਕਰਕੇ ਤੇ ਲਾਸਟ ਵਿੱਚ ਅਸੀਂ ਵੀਰੇ ਪਾਵਾਂਗੇ ਮਿੱਟੀ। ਤੇ ਅਗਮ ਨੋ, ਇੰਨੇ ਨਹੀਂ, ਥੋੜੇ ਥੋੜੇ ਬੇਟੇ। ਤੇ ਹਨਾ, ਬਸ ਬਸ ਬੇਟੇ। ਤੇ ਬੀਜ ਇੰਨਾ ਕੀ ਹੋਣਾ ਚਾਹੀਦਾ। ਇੱਕ ਕੋਸ਼ਿਸ਼ ਕਰਿਆ ਕਰੋ, ਬੀਜ ਜਦੋਂ ਤੁਸੀਂ ਭਿਓਂਗੇ ਨਾ, ਉੱਥੋਂ ਪਤਾ ਲੱਗ ਜਾਂਦਾ ਕਿ ਜਿਹੜਾ ਬੀਜ ਉੱਤੇ ਤਿਰਕੇ ਆ ਗਿਆ, ਉਹ ਬੀਜ ਤੁਸੀਂ ਯੂਜ਼ ਨਹੀਂ ਕਰਨਾ ਹਨਾ। ਜਿਹੜਾ ਨੀਚੇ ਬਹਿ ਗਿਆ ਤੇ ਉਹੀ ਬੀਜ ਯੂਜ਼ ਕਰਨਾ। ਉਸ ਤੋਂ ਬਾਅਦ ਅਸੀਂ ਪਾਵਾਂਗੇ ਮਿੱਟੀ। ਲੈ ਵਲੌਗ ਸਾਡਾ ਇਦਾਂ ਹੀ ਚੱਲਦਾ ਰਹੂਗਾ। ਠੀਕ ਹੈ ਜੀ। ਤੇ
ਸਤਿ ਸ਼੍ਰੀ ਅਕਾਲ ਜੀ।
ਉਸ ਤੋਂ ਬਾਅਦ ਹਨਾ, ਇਸ ਤੋਂ ਬਾਅਦ ਜੋ ਜੋ ਅਸੀਂ ਪ੍ਰੋਸੀਜਰ ਕਰਦੇ ਜਾਵਾਂਗੇ, ਤੁਹਾਨੂੰ ਪਤਾ ਲੱਗਦਾ ਜਾਊਗਾ। ਉਹ ਕੱਲੀ ਕੱਲੀ ਗੱਲ ਅਸੀਂ ਦੱਸਦੇ ਜਾਵਾਂਗੇ ਵੀਰੇ। ਤੇ ਜਿੰਨਾ ਜਿੰਨਾ
ਬਹੁਤ ਵਧੀਆ ਬੀਜ ਨੇ ਜੀ ਆਹ ਦੇਖੋ।
ਤੇ ਇਹਨਾਂ 'ਚ ਨਾ, ਇਹ ਰਹਿਣ ਦਿਓ, ਇਹਨਾਂ ਦੇ ਨੀਚੇ ਹੈ ਨਹੀਂ ਉਹ। ਇੱਕ ਵੀਰੇ ਕੋਸ਼ਿਸ਼ ਕਰੋ, ਇਹ ਜਿਹੜੇ ਬਾਉਲ ਨੇ, ਇਹਨਾਂ ਦੇ ਨੀਚੇ ਨਾ ਹਲਕੇ ਜਿਹੇ ਸੁਰਾਖ ਕਰਨੇ ਵੀ ਬਹੁਤ ਜ਼ਰੂਰੀ ਨੇ। ਇੱਕ ਜਾਂ ਦੋ ਹੋਣੇ ਜ਼ਰੂਰੀ ਨੇ, ਕਿਉਂਕਿ ਜਦੋਂ ਓਵਰ ਪਾਣੀ ਹੋ ਜਾਂਦਾ ਫਿਰ ਉਹ ਨੀਚੇ ਲੰਘ ਜਾਂਦਾ। ਇੱਕ ਪਾਣੀ ਫਾਲਤੂ ਨਹੀਂ ਪਾਣਾ ਇਹਨਾਂ ਵਿੱਚ। ਅੱਜ ਅਸੀਂ ਪਾਣੀ ਜਿੰਨਾ ਪਾਵਾਂਗੇ ਤੇ ਕੱਲ ਅਸੀਂ ਬਿਲਕੁਲ ਪਾਣੀ ਨਹੀਂ ਪਾਣਾ। ਪਰਸੋਂ ਅਸੀਂ ਸ਼ਾਮ ਨੂੰ ਪਾਣੀ ਪਾਵਾਂਗੇ ਬਸ। ਪਰਸੋਂ ਤੱਕ ਅਸੀਂ ਕੋਈ ਪਾਣੀ ਨਹੀਂ ਪਾਣਾ। ਤੇ ਪਾਣੀ ਵੀ ਇਹਦੇ ਵਿੱਚ ਦੇਖ ਕੇ ਯੂਜ਼ ਕਰਨਾ ਪੈਂਦਾ, ਕਿਉਂਕਿ ਇਹਦੇ ਵਿੱਚ ਜਾਲਾ ਪੈ ਜਾਂਦਾ। ਇਹ ਵੀਡੀਓ ਉਹਨਾਂ ਲਈ ਹੈਗੀ ਤੇ ਜਿਹੜੇ ਵੀ ਬੀਜਦੇ ਜ਼ਰੂਰ ਨੇ ਪਰ ਉਹਨਾਂ ਦੇ ਜੌਂ ਨਹੀਂ ਹੁੰਦੇ। ਤੁਹਾਨੂੰ ਇਹ ਕੰਟੀਨਿਊ ਅਸੀਂ ਸਾਰੀਆਂ ਦਿਖਾਵਾਂਗੇ ਤੇ ਸਟੋਰੀ ਵਗੈਰਾ ਪਾ ਕੇ। ਹੁਣ ਤਾਂ ਤੁਹਾਨੂੰ ਵਲੌਗ 'ਚ ਦੱਸ ਰਹੇ ਹਾਂ ਤੇ ਫਿਰ ਸਟੋਰੀ 'ਚ ਵੀ ਦਿਖਾਇਆ ਕਰਾਂਗੇ ਵੀ ਕਿੱਡੇ ਕਿੱਡੇ ਕੁ ਜੌਂ ਹੋ ਗਏ ਹਨਾ, ਸਾਰੇ ਵੀਰਾਂ ਨੂੰ ਪਤਾ ਲੱਗਦਾ ਰਹੂਗਾ। ਤੇ ਹੁਣ ਇਹਦੇ ਉੱਤੇ ਅਸੀਂ ਜਿਹੜਾ ਇਹ ਹੈਗਾ ਹਲਕੀ ਹਲਕੀ ਮਿੱਟੀ ਭਰੂਵਾਂਗੇ, ਹਨਾ। ਤੇ ਇੱਕ ਕੋਸ਼ਿਸ਼ ਤੁਸੀਂ ਇਹ ਕਰਨੀ ਹੈ ਕਿ ਪਾਣੀ, ਜੋ ਪਾਣੀ ਆ ਨਾ, ਜੋ ਪਾਣੀ ਆ, ਤੁਸੀਂ ਐਦਾਂ ਨਹੀਂ ਯੂਜ਼ ਕਰਨਾ, ਹਨਾ। ਕਿਉਂਕਿ ਇਹਦੇ ਵਿੱਚ ਤਾਂ ਹੈ ਹੀ ਨਹੀਂ, ਸਾਫ਼ ਕरें।
ਪੈਣਾ ਪਾ ਦੋ, ਇੰਨੇ ਸੋਹਣੇ ਹੁੰਦੇ ਨੇ ਪੈਣਾ।
ਇਹਦੇ ਵਿੱਚ ਕਰ।
ਪੈਣਾ ਬਹੁਤ ਸੋਹਣੇ ਹੁੰਦੇ ਨੇ ਇਹਨਾਂ 'ਚ।
ਇੱਕ ਮਿੰਟ, ਇਹਦੇ ਵਿੱਚ ਹੀ ਕਰੋ, ਉਹਦੇ ਵਿੱਚ ਨਹੀਂ ਸਹੀ ਹੋਣਾ, ਇਸ ਵਿੱਚ ਕਰ ਲਓ। ਇਹ ਆ ਇਹਦੇ ਵਿੱਚ ਪਾ ਲਓ। ਹਾਂਜੀ ਵੀਰੇ, ਇਹ ਬੋਤਲ ਤੇ ਇਹ ਫੁਆਰਾ, ਹਨਾ, ਇਹ ਕਿਸ ਲਈ ਆ? ਕਿਉਂਕਿ ਪਾਣੀ ਤੁਸੀਂ ਕਿਸੇ ਕੱਪ ਜਾਂ ਕਿਸੇ ਚੀਜ਼ ਨਾਲ ਨਹੀਂ ਪਾਉਣਾ, ਉਹਦੇ ਨਾਲ ਵੱਧ ਘੱਟ ਪੈ ਜਾਂਦਾ, ਹਨਾ। ਤਾਂ ਕੀ ਕਰਨਾ, ਸਿਰਫ ਇਸੇ ਨਾਲ ਹੀ ਪਾਣੀ ਪਾਉਣਾ ਆਪਾਂ ਨੇ। ਤੇ ਇੱਕ ਹੁਣ ਅਸੀਂ ਲਾਸਟ ਵਿੱਚ ਇਸ ਤੇ ਹਲਕੀ ਹਲਕੀ ਮਿੱਟੀ ਪਾਵਾਂਗੇ। ਉਸ ਤੋਂ ਬਾਅਦ ਵੀਰੇ ਆ ਪੱਤੇ ਨੇ,
ਭੁਜੀਆ ਦੇ ਦੇ।
ਇਹ ਅੱਕ ਦੇ ਪੱਤੇ ਹੁੰਦੇ ਨੇ ਤੇ ਇਹਨਾਂ ਨੂੰ ਇਸ ਟਾਈਪ 'ਚ ਜੇ ਦਿਖ ਰਹੇ ਨੇ, ਇਸ ਟਾਈਪ 'ਚ ਇਹਨੂੰ ਕਵਰ ਕਰ ਦਾਂਗੇ, ਠੀਕ ਹੈ ਜੀ। ਇਹ ਅਸੀਂ ਕੱਲ, ਯਾਨੀ ਕਿ ਕੱਲ ਦਾ ਦਿਨ ਵੀ ਰਹਿਣਗੇ ਤੇ ਪਰਸੋਂ ਸ਼ਾਮ ਨੂੰ ਉਤਾਰ ਦਾਂਗੇ ਜੀ, ਠੀਕ ਹੈ ਜੀ। ਅਸੀਂ ਉਦੋਂ ਤੱਕ ਬਿਲਕੁਲ ਨਹੀਂ ਛੇੜਦੇ।
ਤੂੰ ਭਾਗ ਜਾ।
ਰੁਕੋ ਬੇਟੇ, ਹਜੇ ਪਾਣੀ ਪਾਣਾ।
ਓਏ, ਦੱਬ ਨਾ ਜਾ ਤੂੰ।
ਠੀਕ ਹੈ ਜੀ। ਤੇ ਰੁਕੋ, ਰੁਕੋ, ਰੁਕੋ। अभी ग्लोव्स लेके आए बेटे।
ਇਹ।
ਆ ਦੇਖ ਇੱਥੇ, ਇੱਕ ਮਿੰਟ। ਇਹਨੂੰ ਨਾ ਹਲਕਾ ਹਲਕਾ ਪ੍ਰੈਸ ਕਰ ਦਿਓ। ਦਿਸ ਰਿਹਾ ਨਾ ਬੇਟੇ? ਇਹਨੂੰ ਹਲਕਾ ਹਲਕਾ ਪ੍ਰੈਸ ਕਰਨਾ ਤੇ ਇਸ ਤੋਂ ਬਾਅਦ ਇਹ ਇੱਕੋ ਸਾਰ ਹੋ ਜਾਵੇ, ਹਨਾ। ਜਿੱਥੇ ਜਿੱਥੇ ਜੌਂ ਨਹੀਂ ਆਉਣਗੇ ਵੀ ਉੱਥੇ ਉਸ ਉਸ ਜਗ੍ਹਾ ਤੇ ਰਿਕਵਰ ਹੋ ਜਾਊਗਾ। ਐਦਾਂ ਕਰਕੇ ਹੀ ਸਾਰਿਆਂ ਨੂੰ ਕਰ ਦੇਣਾ। ਉਸ ਤੋਂ ਬਾਅਦ ਜੇ ਤੁਹਾਡੀ ਇੱਛਾ ਤਾਂ ਤੁਸੀਂ ਬਿਲਕੁਲ ਨਾ ਮਾਤਰ ਹਲਕੀ ਹਲਕੀ ਮਿੱਟੀ ਪਾਣੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿਸ ਟਾਈਪ ਪਾਵਾਂਗੇ ਅਸੀਂ।
ਕਹਿੰਦੇ ਪਾਣੀ ਪਾਣਾ।
ਨਹੀਂ ਪਾਣਾ ਮੰਮੀ, ਥੋੜਾ ਥੋੜਾ ਮਿੱਟੀ ਪਾ ਕੇ ਪਾਵਾਂਗੇ। ਆ ਲਓ ਜੀ।
ਮਿੱਟੀ ਗਿੱਲੀ ਆ।
ਸਿਰਫ ਐਨੀ ਐਨੀ ਕੁ ਭਰੂਣੀ ਆ ਮਿੱਟੀ, ਹਨਾ, ਜ਼ਿਆਦਾ ਨਹੀਂ, ਇਹਦੀਆਂ ਜੜ੍ਹਾਂ ਲੱਗ ਜਾਣਗੀਆਂ ਇਹਦੇ ਨਾਲ। ਜੇ ਤੁਸੀਂ ਜ਼ਿਆਦਾ ਪਾਓਗੇ ਤਾਂ ਉਹਦੇ ਨਾਲ ਨਾ ਫੰਗਸ ਲੱਗ ਜਾਂਦੀ ਹੈਗੀ।
ਬਸ ਲੱਕੀ ਉਤਨੀ। ਮਿੱਟੀ ਨਾ ਪਾ।
ਇੱਕ ਪਾਣੀ ਵੀ ਜ਼ਿਆਦਾ ਨਹੀਂ ਪਾਣਾ।
ਆਪੇ ਚਾਚੂ ਪਾ ਦੇਗਾ ਪਾਣੀ।
ਨੀਚੇ ਮਿੱਟੀ ਚ ਹਲਕਾ ਹਲਕਾ ਪਾਣੀ।
ਤੈਨੂੰ ਨਹੀਂ ਪਤਾ।
ਆ ਦੇਖੋ ਜੀ, ਛੋਟੇ ਛੋਟੇ ਜਵਾਕ ਬੈਠੇ।
ਹਾਂ, ਇੱਧਰ ਲੈ ਬੇਟੇ, ਆ ਇੱਕ ਚ ਪਾਣੀ ਪਾਣਾ ਦੱਸਦਾ ਮੈਂ। ਤੇ ਹੁਣ ਪਾਣੀ ਵੀਰੇ ਸਿਰਫ ਇਦਾਂ ਪਾਣਾ, ਦੇਖਿਓ, ਜ਼ਿਆਦਾ ਨਹੀਂ ਪਾਣੀ ਪਾਣਾ। ਨੀਚੇ ਮਿੱਟੀ ਸੁੱਕੀ ਆ।
ਵੈਸੇ ਲੱਕੀ ਸੁੱਕੀ ਨਹੀਂ ਹੈਗੀ, ਮਿੱਟੀ ਤਾਂ ਗਿੱਲੀ ਆ। ਇਹੋ ਜਿਹੀ ਗਿੱਲੀ ਚ ਤਾਂ ਊਂ ਜੰਮੇ ਨੇ।
ਬਸ ਜੀ, ਇਹ ਇੰਨਾ ਕੀ ਪਾਣਾ ਪਾਣੀ, ਜ਼ਿਆਦਾ ਨਹੀਂ ਪਾਣਾ ਹਨਾ। ਉਸ ਤੋਂ ਬਾਅਦ ਆਪਾਂ ਢੱਕ ਦੇਣਾ। ਹਾਂ, ਹਲਕਾ ਹਲਕਾ।
ਸਾਰੇ ਚ ਬਸ ਜੀ।
ਥੋੜਾ ਥੋੜਾ ਪਾਣਾ ਬਸ।